ਤਾੜੀ ਬਾਈ ਜ਼ੋਰਦਾਰ ਬਾਈ ਲਈ ਮਾਰ ਦਿਓ। ਬਾਈ ਨੇ ਜੋ ਪ੍ਰੋਗਰਾਮ ਸਟਾਰਟ ਕਰੇ ਹਨਾ, ਵਧੀਆ ਪ੍ਰੋਗਰਾਮ ਹੁੰਦੇ ਆ ਬਾਈ ਦੇ, ਤੇ ਆਪਣੇ ਨੌਜਵਾਨ ਭਰਾ ਦਾ ਕਿਸੇ ਦਾ ਪੰਜਾਬ 'ਚ ਹੀ ਕੰਮਕਾਰ ਚੱਲ ਪਏ, ਉਹਦੇ ਵਰਗੀ ਗੱਲ ਨਹੀਂ। ਤੇ ਇੱਕ ਤਾੜੀ ਬਾਈ ਬਾਈ ਦੇ ਪ੍ਰੋਗਰਾਮ ਲਈ ਮਾਰੋ ਯਾਰ।
Thank you so much by, thank you. ਤੁਸੀਂ ਮੇਰੀ ਵਧੀਆ ਚੜ੍ਹਾਈ ਕਰਤੀ, ਪਰ ਤੇ ਮੈਨੂੰ ਕੋਈ ਜਾਣਦਾ ਹੀ ਨਹੀਂ। ਪਰ ਮੈਂ ਚਲੋ
ਨਹੀਂ ਨਹੀਂ ਜਾਣਦੇ ਬਾਈ, ਤੁਹਾਨੂੰ ਸਾਰੇ ਹੀ ਜਾਣਦੇ।
ਹੈਲੋ, ਇਹ ਚ ਬੋਲੋ ਜੀ, ਆਹ ਚੱਲਦਾ।
ये
ਹੈਲੋ, ਇਹ ਨਹੀਂ ਚੱਲਦਾ ਜੀ।
तो आप कैसे बोलोगे?
ਉਹ ਕੋਈ ਚੱਕਰ ਨਹੀਂ, ਮੈਂ ਤਾਂ ਹੀ ਬੋਲ ਪਊ, ਤੁਸੀਂ ਬੋਲੋ ਜੀ ਪਹਿਲਾਂ ਬਸ।
जिस राह पे तुम चल रहे हो बेटा, एक दिन बुरी तरह फंसोगे।
आप लोग जा रहे हो?
ਉਹ ਤੁਸੀਂ ਪਰਾਂ ਬਾਗੀ ਸੀ ਜੀ ਪਹਿਲਾਂ।
हाँ।
ਤਾਂ ਬਾਗੀ ਦੀ ਇੱਧਰ ਦੇਖ ਕੇ ਆਉਣ ਦੋ ਜੀ।
दे, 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 देख तो कैसे शर्मा रहा।
ਗਲਤੀ ਕਿਹਦੀ ਸੀ ਉਹ ਦੱਸ ਦੇ।
ਬਾਈ, ਨੌਵੀਂ ਕਲਾਸ ਤੋਂ ਚੱਲ ਰਿਹਾ ਸੀ ਮੇਰਾ ਰਿਲੇਸ਼ਨ, ਠੀਕ ਹੈ? ਹੁਣ ਮੈਂ ਬਾਰ੍ਹਵੀਂ 'ਚ ਹੈ।
ਤੂੰ ਬਾਰ੍ਹਵੀਂ ਚ ਹੈ?
तुम्हें शर्म है कुछ? तुम चुल्लू भर पानी में जाके डूब के मर जाओ।
ਹੁਣ ਤੇਰੇ ਨਾਲ ਹੈਗੀ ਐ?
ਬਾਈ, ਹੁਣ ਤਾਂ ਦੋ ਜਣੀਆਂ ਮੇਰੇ ਨਾਲ।
ਤੇਰਾ ਪਹਿਲਾ ਸੱਚਾ ਜਾਂ ਤੇਰਾ ਦੂਜਾ ਸੱਚਾ ਹੈ?
ਪਹਿਲਾਂ ਤਾਂ ਗਿਆ, ਹੁਣ ਦੂਜਾ ਹੀ ਲਾਵਾਂਗੇ ਸੱਚੇ ਨੂੰ।
बहुत याराना लगता है। अरे ओ सांबा, उठा बंदूक और लगा निशाना इस कुत्ते की खोपड़ी पर।
ਕੈਮਰਾਮੈਨ ਆ ਸਾਡਾ ਇਹ।
ਹਾਏ ਢਲਦੀਆਂ ਉਮਰਾਂ ਦੀ ਅੱਗ ਬਾਲੀ ਬੈਠਿਆਂ, ਮੈਂ ਤੇ ਮੇਰਾ ਦਿਲ ਉਦੋਂ ਦੇ ਮੋਹਾਲੀ ਬੈਠਿਆਂ। ਆਪ ਤਾਂ ਰਵਾਨਾ ਹੋਈ ਕਰਕੇ ਪੜਾਈਆਂ ਜੀ, ਜੱਟਾਂ ਦੇ ਮੁੰਡੇ ਦੇ ਹੱਥ ਕਲਮਾਂ ਫੜਾਈਆਂ ਜੀ। ਕੱਪ ਚਾਹ ਦਾ ਸਿੱਪ ਸਿੱਪ ਥੋੜਾ ਬਹੁਤਾ ਲਿਖ ਲਿਖ ਬੈਂਚ ਨਾਲ ਦਰਦ ਫਰੋਲ ਲੈਨੇ ਆਣੀ ਤੈਨੂੰ ਬੈਠ ਕੇ ਸਟੂਸੀ ਉੱਤੇ।
ਹਾਏ।
ਉਹ ਬੈਠ ਕੇ ਸਟੂਸੀ ਉੱਤੇ ਢੋਲ ਲੈਨੇ ਆਣੀ ਤੈਨੂੰ ਬੈਠ ਕੇ ਸਟੂਸੀ ਉੱਤੇ ਢੋਲ ਲੈਨੇ ਆ। ਜ਼ਿੰਦਗੀ ਨਾ ਕਰਨੀ ਮਖੌਲ ਲੈਨੇ ਆਣੀ ਤੈਨੂੰ ਬੈਠ ਕੇ ਸਟੂਸੀ ਉੱਤੇ। ਹਾਏ ਸੱਚ ਜਾਣੀ ਦਿਲ ਵਿੱਚ ਖੋ ਜਿਹਾ ਪੈਂਦਾ ਏ ਨੀ, ਜਦੋਂ ਆ ਕੇ ਕੋਈ ਥਾਂ ਆਪਣੀ ਤੇ ਬਹਿੰਦਾ ਏ।
ਹੂੰ।
ਕਈ ਵਾਰੀ ਲੱਗੇ ਸੇਖੋਂ ਮੌਤ ਗਲ ਲਾ ਲਈਏ, ਫੇਰ ਯਾਦ ਆਵੇ ਤੈਨੂੰ ਮਿਲਣਾ ਤਾਂ ਰਹਿੰਦਾ ਏ। ਛੱਡ ਕੇ ਰੁਮਾਲ ਗਈ ਚਾਹੁੰਦਿਆਂ ਨੂੰ ਬਾਲ ਗਈ, ਰਾਤ ਨੂੰ ਪੁਰਾਣੇ ਖੱਤ ਖੋਲ ਲੈਨੇ ਹੋਣੀ ਤੈਨੂੰ ਬੈਠ ਕੇ ਸਟੂਸੀ ਉੱਤੇ।
ਹਾਏ ਓਏ।
ਹਾਏ ਕੁਝ ਕੁ ਨੇ ਖਾਸ ਮੈਨੂੰ ਬਾਹਲੇ ਵੀ ਨਹੀਂ ਜਾਣਦੇ, ਆ ਜਿਹੜੇ ਰੁੱਖ ਪੱਕਾ ਹੋਣੇ ਮੇਰੇ ਹਾਣ ਦੇ, ਆਏ ਸਰ ਮੇਰੇ ਨਾਲ ਪੱਤ ਚੜ ਮਾਣ ਦੇ।
ਕਿਆ ਬਾਤ ਹੈ।
ਉਹ ਸਾਹਮਣੇ ਨਜ਼ਰ ਆਉਂਦਾ ਬੂਥ ਉਹ ਕੰਟੀਨ ਦਾ, ਪੱਟੂ ਠੇਕਾ ਲਈ ਬੈਠਾ ਖੂਨ ਮੇਰਾ ਪੀਣ ਦਾ। ਆਨੇ ਤੇ ਬਹਾਨੇ ਨਾ ਹਵਾ ਛੇੜ ਜਾਂਦੀ ਏ ਨੀ, ਕਿੰਨਾ ਪਿਆਰ ਲੈਂਦਾ ਏ ਨੀ ਟੁਕੜਾ ਜ਼ਮੀਨ ਦਾ।
ਹੂੰ।
ਸਵਾਲ ਤੇਰੇ ਨਾਂ ਤੇ ਆ ਜੇ, ਸ਼ਹਿਰ ਤੇ ਗਰਾਂ ਤੇ ਆ ਜੇ, ਉੱਥੇ ਥੋੜੀ ਗੱਲ ਕਰ ਗੋਲ ਲੈਨੇ ਆ ਨੀ ਤੈਨੂੰ ਬੈਠ ਕੇ ਸਟੂਸੀ ਉੱਤੇ।
ਤੁਸੀਂ ਉੱਤੇ। ਹਾਏ, ਕਿਆ ਬਾਤ ਹੈ।
ਹਾਂਜੀ।
ਆਪ ਲਿਖਿਆ ਵੱਡੇ ਭਾਈ, ਆਪ ਲਿਖਿਆ ਜੀ।
ਹਾਂਜੀ ਹਾਂਜੀ, ਇਹ ਰਿਲੀਜ਼ ਹੋਇਆ ਹੋਇਆ।
ਬਹੁਤ ਹਾਂ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ। ਮੈਂ ਜ਼ਰੂਰ ਤੁਹਾਨੂੰ ਅਪੀਲ ਕਰੂੰਗਾ ਯਾਰ, ਅਰਦਾਸ ਵੀ ਕਰਦਾ ਵੀ ਪਰਮਾਤਮਾ ਆਉਣਾ ਸਮੇਂ ਦਾ ਮੁੰਡਾ ਯਾਰ ਸਟਾਰ ਹੋਣਾ ਯਾਰ।
ਸ਼ੁਕਰੀਆ ਸ਼ੁਕਰੀਆ
ਬਹੁਤ ਸੋਹਣੀ ਆਵਾਜ਼ ਆ ਬਾਈ ਯਾਰ।
ਸ਼ੁਕਰੀਆ ਬਈ।
ਸੋ ਤਾੜੀਆਂ ਦੁਬਾਰਾ ਫੇਰ ਲਾਓ ਯਾਰ ਭਰਾ ਲਈ ਯਾਰ, ਸੀਰੀਅਸਲੀ ਬਹੁਤ ਵਧੀਆ ਲੱਗਿਆ। Thank you so much ਜੱਟਾ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਸੋ ਕਿਆ ਬਾਤ ਆ ਬਾਈ, ਬਹੁਤ ਸੋਹਣੀ ਜਿਹੜੀ ਭਈ ਰੌਣਕਾਂ ਲੱਗ ਰਹੀਆਂ ਨੇ ਪੰਜਾਬ ਯੂਨੀਵਰਸਿਟੀ ਵਿੱਚ। ਦੇ ਜਾ ਬਾਈ ਮਾਈਕ। ਠੀਕ ਹੈ ਜੀ। ਤੇ ਜਿਹੜੀ ਨੈਕਸਟ ਪਰਫਾਰਮੈਂਸ ਹੈ ਮੈਂ ਉਹਨੂੰ ਭੇਜੂ ਜੀ।
ਦਿਲਪ੍ਰੀਤ। ਮੁੰਡੇ ਆਉਣਗੇ ਸਾਰੇ ਹੁਣ, ਪੈਸੇ ਪੁੱਛਦਾ। ਸੋ ਭਾਈ ਅਗਲੀ ਜਿਹੜੀ ਪਰਫਾਰਮੈਂਸ ਆ ਉਹ ਆ ਰਿਹਾ ਭਾਈ ਦਿਲਪ੍ਰੀਤ। ਸੋ ਜ਼ੋਰਦਾਰ ਤਾੜੀਆਂ ਦਿਲਪ੍ਰੀਤ ਲਈ ਲਾ ਦਿਓ ਬਾਈ ਇੱਕ ਵਾਰੀ ਜੀ। ਕਿਆ ਬਾਤ ਆ ਪੰਜਾਬੀ ਭਰਾ ਸਾਡਾ। ਲਓ ਬਈ ਆ ਆ ਮਾਈਕ ਫੜੋ ਜੱਟਾ, ਆਹ ਮਾਈਕ ਫੜੋ। ਕੀ ਹਾਲ ਚਾਲ ਹੈ ਬਾਈ, ਠੀਕ ਠਾਕ ਹੋ ਜੀ? ਬਾਈ ਇਹਦੀ ਆਵਾਜ਼ ਥੋੜੀ ਵਧਾਈ ਮੇਰਾ ਵੀਰ ਯਾਰ, ਉਧਰਲੇ ਦੀ। ਹੁਣ ਬੋਲੀ ਬਾਈ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ, ਐ ਐ ਬੋਲਣਾ, ਠੀਕ ਹੈ। ਸਪੋਜ਼ ਕਰ ਵੀ ਤੇਰਾ ਸ਼ੋਅ ਲੱਗਿਆ ਮੇਰਾ ਵੀਰ, ਇਹ ਤੇਰਾ ਹੀ ਸ਼ੋਅ ਹੈ ਤਾਂ ਪੂਰੀ ਫੀਲਿੰਗ ਨਾਲ ਆਉਣਾ।
ਹਾਂਜੀ
ਮੈਂ ਤੈਨੂੰ ਬੁਲਾਉਂਗਾ, ਦਿਲਪ੍ਰੀਤ ਬਾਈ ਤੁਹਾਡਾ ਨਾਮ ਹੈ, ਠੀਕ ਹੈ? ਤੁਸੀਂ ਗਾਣਾ ਸੁਣਾਓਗੇ ਬਾਈ?
ਹਾਂਜੀ,
ਠੀਕ ਹੈ, ਮੈਂ ਤੁਹਾਨੂੰ ਬੁਲਾਉਂਗਾ ਵੀ ਮੈਂ ਜ਼ੋਰਦਾਰ ਤੁਹਾਨੂੰ ਵੀ ਦਿਲਪ੍ਰੀਤ ਬਾਈ ਆ ਰਿਹਾ, ਤੁਸੀਂ ਪਹਿਲਾਂ ਸਾਰਿਆਂ ਦਾ ਬਾਈ ਧੰਨਵਾਦ ਧੰਨਵਾਦ ਕਰਨਾ, ਫੇਰ ਗਾਣਾ ਸੁਣਾਉਣਾ, ਠੀਕ ਹੈ?
ਠੀਕ ਹੈ।
ਸੋ ਕਿਆ ਬਾਤ ਹੈ ਮਿੱਤਰੋ, ਮੇਰੇ ਨਾਲ ਕਹਿੰਦੇ ਪੰਜਾਬ ਦੇ ਬਹੁਤ ਮਸ਼ਹੂਰ ਆ, ਜਿਨ੍ਹਾਂ ਦਾ ਪੰਜਾਬ ਵਿੱਚ ਨਹੀਂ ਬਲਕਿ ਘਰੇ ਵੀ ਨਹੀਂ ਨਾਮ ਚੱਲਦਾ। ਸੌਰੀ ਬਾਈ, ਤੁਹਾਡੀ ਗਲਤੀ ਹੋ ਗਈ। ਸੋ ਮੇਰੇ ਨਾਲ ਹੈ ਬਹੁਤ ਹੀ ਮਸ਼ਹੂਰ ਸਿੰਗਰ। ਸੋ ਜ਼ੋਰਦਾਰ ਤਾੜੀਆਂ ਦਿਲਪ੍ਰੀਤ ਬਾਈ ਲਈ ਲਾ ਦਿਓ ਬਾਈ ਇੱਕ ਵਾਰੀ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਅਠਾਰਾਂ ਲੱਖ ਰੁਪਏ ਦੇ ਬੁਲਾਇਆ ਦਿਲਪ੍ਰੀਤ ਬਾਈ ਆਪਾਂ ਨੇ। ਸੋ ਦਿਲਪ੍ਰੀਤ ਬਾਈ ਤੁਹਾਡਾ ਸ਼ੋਅ ਲੱਗਿਆ, ਤੁਹਾਡੀ ਆਡੀਅੰਸ ਖੜੀ ਹੈ, ਗਾਣਾ ਮੈਂ ਕਹਿੰਦਾ ਜਿਹੜੀ ਇਹ ਕਹਿਣਗੇ ਤੁਸੀਂ ਉਹ ਸੁਣਾਉਣਾ।
ਹਾਂਜੀ ਹਾਂਜੀ।
ਸੋ ਮੁੰਡੇ ਮੈਨੂੰ ਐ ਦੱਸੋ, ਗਾਣਾ ਸੁੱਖ ਭਰੇ ਵਾਲਾ ਸੁਣਨਾ ਜਾਂ ਦੁੱਖ ਵਾਲਾ ਸੁਣਨਾ ਹੈ ਕਿ ਸੈਡ ਵਾਲਾ ਸੁਣਨਾ ਹੈ?
ਨਹੀਂ, ਸਾਡੇ ਕੋਲ ਸੈਡ ਹੀ ਅਵੇਲੇਬਲ ਹੈ ਜੀ।
ਸੱਟ ਤੁਹਾਡੇ ਕੋਲ ਸੈਡ ਹੀ ਲੱਗੀਆਂ ਨੇ, ਮੈਨੂੰ ਲੱਗਦਾ ਸੱਟਾਂ ਡੂੰਘੀਆਂ
ਹਾਂਜੀ। ਨਹੀਂ ਨਹੀਂ ਜੀ, ਦੇਖ ਦੇਖ ਕੇ ਰੜ ਗਏ ਹੋਏ।
ਤੁਹਾਡੇ ਸਾਹਮਣੇ ਵਾਲੇ ਦੇਖ ਦੇਖ ਕੇ।
ਹਾਂਜੀ, ਜਿੱਦਾਂ ਮਿੱਤਰ ਬੇਲੀਆਂ ਨੂੰ ਦੇਖ ਦੇਖ ਕੇ ਰੜ ਗਏ।
ਅੱਛਾ, ਉਹ ਔਖੇ ਅੰਦਰੋਂ ਇਸ ਪੱਖੋਂ।
ਹਾਂਜੀ।
ਆਉਣ ਤੋਂ ਆਉਣ ਤੋਂ ਪਹਿਲਾਂ ਗਾਣੇ ਦੇ ਰੂਪ ਵਿੱਚ ਇਹਨਾਂ ਯਾਰਾਂ ਮਿੱਤਰਾਂ ਦੀ ਦਰਦ ਕਹਾਣੀ ਸੁਣਦੇ ਆ, ਬਾਕੀ ਗੱਲਬਾਤ ਫੇਰ ਕਰਦੇ ਆ। ਆਉਣ ਦੋ ਬਾਈ।
ਗਾਣਾ ਸਟਾਰਟ ਕਰਨਾ ਜੀ।
ਹੂੰ ਆਉਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੂੰ
ਪਹਿਲਾਂ ਤਾਂ ਸਾਰਿਆਂ ਨੂੰ, ਜੱਜਸ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਸਟੂਡੈਂਟ ਮੌਜੂਦ ਹੋਏ ਨੇ ਇੱਥੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਗਾਣਾ ਗਾਉਣ ਲੱਗਾ ਜੀ, ਤੇ ਮੈਰਿਟਸ ਨਾਮ ਦਾ ਗਾਣਾ ਜੀ ਮੇਰਾ।
ਹੂੰ
ਤੇ ਆਜੋ ਵੀ ਲਾਉਂਦੇ ਆ ਰੌਣਕਾਂ ਜੀ, ਸਾਥ ਦਿਓ ਜੀ, ਨਵਾਂ ਬੰਦਾ।
ਜ਼ਰੂਰ ਬਾਈ, ਉਹ ਚੱਕਰ ਹੀ ਕੋਈ ਨਹੀਂ ਜੱਟਾ।
ਹਾਂਜੀ ਹਾਂਜੀ। ਉਹ ਸਾਡੀ ਤਾਂ ਜਵਾਨੀ ਨੂੰ ਹੁਸਨ ਖਾ ਗਿਆ, ਫੇਰ ਮੁੰਡਾ ਕਹਿੰਦੇ ਜੱਟਾਂ ਦਾ ਹੀ ਛਾ ਗਿਆ।
ਹੂੰ
ਕਾਲਜ ਸੀ ਆਉਂਦੇ ਰੋਜ਼ ਹੀ ਉਹਦੇ ਕਰਕੇ, ਪਹਿਲਾਂ ਚੜਿਆ ਖਮਾਰ ਫਿਰ ਸਿਰ ਚੜ ਕੇ।
ਕਿਆ ਬਾਤ ਹੈ ਜੀ।
ਉਹ ਸਾਡੇ ਕਰਕੇ ਸੀ ਪਾਉਂਦੀ ਪਹਿਲਾਂ ਸੂਟ ਨੀ, ਉਹ ਸਾਡੇ ਕਰਕੇ ਸੀ ਪਾਉਂਦੀ ਪਹਿਲਾਂ ਸੂਟ ਨੀ, ਨੀ ਹੁਣ ਅੱਖ ਨਾ ਮਿਲਾਉਂਦੀ ਆ।
ਹੂੰ ਕਿਆ ਬਾਤ,
ਉਹ ਜ਼ੋਰ ਸੀ ਜਵਾਨੀ ਪੂਰੀ ਪੀਕ ਤੇ, ਨੀ ਸਾਡੇ ਸਿਰ ਦੋਸ਼ ਲਾਉਂਦੀ ਆ, ਨੀ ਨੀ ਸਾਡੇ ਸਿਰ ਦੋਸ਼ ਲਾਉਂਦੀ ਆ।
ਆਏ ਹਾਏ ਦੋਸ਼ ਲਾਉਂਦੀ ਆ। ਹੂੰ
ਉਹ ਯੂਨੀਫੈਸਟ ਚ ਪਾਇਆ ਭੰਗੜਾ ਬਥੇਰਾ ਖੜ ਕੇ ਸਟੇਜਾਂ ਤੇ, ਉਹਦੇ ਨਾਮ ਨਾਲ ਨਾਮ ਮੈਂ ਲਿਖਿਆ ਕਾਪੀ ਦੇ ਪੇਜਾਂ ਦੇ ਉੱਤੇ।
ਕਿਆ ਬਾਤ ਬਾਈ। ਉਸ ਤੋਂ ਬਾਅਦ ਕਿਹਦੀ ਪਰਫਾਰਮੈਂਸ ਹੈ?
ਉਹ ਅਸੀਂ ਪੁੱਤ ਸੀਗੇ ਜੱਟਾਂ ਦੇ ਨੀ ਸਿੱਧੇ ਜੇ, ਅਸੀਂ ਪੁੱਤ ਸੀਗੇ ਜੱਟਾਂ ਦੇ ਨੀ ਸਿੱਧੇ ਜੇ, ਨੀ ਪੱਲੇ ਬੁਲਟ ਪੁਰਾਣਾ ਖੜਿਆ।
ਫਾਰਮ ਪੰਜ ਦੇ।
ਨੀ ਥਾਰ ਚੋਚ ਲੰਘਦੀ ਨੀ ਕੁੜੀਏ, ਨੀ ਜਦੋਂ ਤੇਰਾ ਹੱਥ ਫੜਿਆ ਨੀ, ਨੀ ਜਦੋਂ ਤੇਰਾ ਹੱਥ ਫੜਿਆ।
ਜਦੋਂ ਤੇਰਾ ਹੱਥ ਫੜਿਆ। ਕਿਆ ਬਾਤ ਹੈ।
ਉਹ ਤੇਥੋਂ ਦੱਸ ਹੀ ਨਾ ਹੋਇਆ ਨੀ ਤੂੰ ਚੱਲੀਏ ਨੀ ਤੂੰ ਬਿੱਲੋ ਕੀ ਚਾਹੁੰਦੀ ਆ।
ਹੂੰ
ਉਹ ਜ਼ੋਰ ਸੀ ਜਵਾਨੀ ਪੂਰੀ ਪੀਕ ਤੇ ਨੀ ਸਾਡੇ ਸਿਰ ਦੋਸ਼ ਲਾਉਂਦੀ ਆ ਨੀ, ਉਹ ਸਾਡੇ ਸਿਰ ਦੋਸ਼ ਲਾਉਂਦੀ ਆ।
ਸਾਡੇ ਸਿਰ ਦੋਸ਼ ਲਾਉਂਦੀ ਆ। ਕਿਆ ਬਾਤ ਹੈ ਜੱਟਾ, ਕਿਆ।
ਉਹ ਕਰ ਗਈ ਫਲਾਈ ਉਹ ਪੜ੍ਹਾਈ ਕਰਕੇ ਅਸੀਂ ਰਹਿ ਗਏ ਕਾਲਜ ਚ ਸੁਪਨਿਆਂ ਬੁਣਦੇ।
ਹੂੰ
ਉਹ ਤੇਥੋਂ ਪੁੱਛ ਕੇ ਸੀ ਆਪਾਂ ਰੋਜ਼ ਪੱਗ ਬੰਨੀਏ, ਉਹ ਇੱਕ ਸਾਨੂੰ ਪਤਾ ਕਿਵੇਂ ਆਪਾਂ ਰੰਗ ਚੁਣਦੇ।
ਹੂੰ ਕਿਆ ਬਾਤ ਹੈ ਜੀ।
ਉਹ ਤੇਥੋਂ ਪੁੱਛ ਕੇ ਸੀ ਆਪਾਂ ਰੋਜ਼ ਪੱਗ ਬੰਨੀਏ, ਇੱਕ ਸਾਨੂੰ ਪਤਾ ਕਿਵੇਂ ਆਪਾਂ ਰੰਗ ਚੁਣਦੇ।
ਹੂੰ ਹੂੰ
ਇੱਕ ਮਾਰ ਲਿਆ ਬਿੱਲੋ ਤੇਰੇ ਪਿਆਰ ਨੇ, ਉਹ ਇੱਕ ਮਾਰ ਲਿਆ ਬਿੱਲੋ ਤੇਰੇ ਪਿਆਰ ਨੇ, ਨੀ ਦੂਜੀ ਸੱਪ ਲਈ ਤਿਆਰ ਆ।
ਹੂੰ
ਉਹ ਘਰੇ ਕਿਵੇਂ ਦੱਸੀਏ ਨੀ ਘਰਦਿਆਂ ਨੂੰ, ਚੜਿਆ ਸੀ ਸਾਨੂੰ ਇਸ਼ਕ ਖਮਾਰਿਆ।
ਹੂੰ
ਉਹ ਜਾਣੂ ਆ ਸਟੂ ਸੀ ਬਿੱਲੋ ਪੀਊ ਦੀ ਨੀ ਇਸ਼ਕ ਪਿਆਰ ਕਰਕੇ।
ਹੂੰ
ਉਹ ਮੈਂ ਭੁੱਲ ਸਕਦਾ ਨੀ ਕਦੇ ਹੀਰੀਏ, ਦਿੱਤੇ ਹੋਏ ਸਾਨੂੰ ਤੇਰੇ ਗਿਫਟ ਕਰਕੇ।
ਹੂੰ
ਉਹ ਸਾਡੇ ਨਾਲ ਬੀਤੀ ਕੀ ਕੀ ਆਪਾਂ ਦੱਸੀਏ, ਸਾਡੇ ਨਾਲ ਬੀਤੀ ਕੀ ਕੀ ਆਪਾਂ ਦੱਸੀਏ, ਨੀ ਪੰਨੇ ਭਰ ਜਾਣੇ ਡੇਰੀ ਦੇ।
ਕਿਆ ਬਾਤ ਹੈ। ਹੂੰ
ਆਓ ਬੰਕ ਮਾਰ ਮਾਰ ਤੈਨੂੰ ਲੈ ਜੀਏ, ਵਿਹਲੇ ਟਾਈਮ ਗਾਣੇ ਸੁਣੀਦੇ ਆ ਸ਼ਹਿਰੀ ਦੇ। ਉਹ ਬਿੱਲਾ ਹੁੰਦਾ ਸੀਗਾ ਪੂਰਾ ਬਿੱਲੋ ਅੱਤ ਨੀ, ਉਹ ਬਿੱਲਾ ਹੁੰਦਾ ਸੀਗਾ ਪੂਰਾ ਬਿੱਲੋ ਅੱਤ ਨੀ, ਨੀ ਰੋਤਾ ਨੀ ਆਪਣੇ ਪਿਆਰ ਚ।
ਪਰਫਾਰਮੈਂਸ ਦੇ ਨਾਮ ਕੀ ਨਾਮ ਭੁੱਲ ਗਿਆ। ਪਹਿਲਾਂ ਪੰਡਿਤ ਜੀ
ਉਹ ਯਾਦ ਕਰਕੇ ਸੀ ਤੈਨੂੰ ਗਾਣੇ ਲਿਖਤੇ, ਜਿਹੜੀ ਸੁਣਦੇ ਆ ਅੱਜ ਬਿੱਲੋ ਬਹਿ ਕੇ ਗੈਰਾਂ ਚ।
ਪਰਮ ਪਰਮ ਪੰਡਿਤ।
ਉਹ ਡਿਗਰੀ ਵੀ ਲੰਘੀ ਸਾਰੀ ਤੇਰੇ ਪਿੱਛੇ, ਹੁਣ ਤੈਨੂੰ ਕਿੱਥੇ ਨੀਂਦ ਆਉਂਦੀ ਆ।
ਹੂੰ
ਆਓ ਚੋਰ ਸੀ ਜਵਾਨੀ ਪੂਰੀ ਪੀਕ ਤੇ ਨੀ ਸਾਡੇ ਸਿਰ ਦੋਸ਼ ਲਾਉਂਦੀ ਆ ਨੀ, ਉਹ ਸਾਡੇ ਸਿਰ ਦੋਸ਼ ਲਾਉਂਦੀ ਆ।
ਦੋਸ਼ ਲਾਉਂਦੀ ਆ।
Thank you.
ਕਿਆ ਬਾਤ ਹੈ ਬਈ, ਆਪ ਲਿਖਿਆ ਬਾਈ ਗਾਣਾ ਯਾਰ, ਬਹੁਤ ਸੋਹਣਾ। ਸੋ ਤਾੜੀਆਂ ਦੁਬਾਰੇ ਫੇਰ ਲਾਓ ਬਈ ਮੁੰਡਿਓ, ਬਹੁਤ ਵਧੀਆ ਜੱਟਾ, ਰੌਣਕਾਂ ਲਾਈਆਂ। ਸੋ ਬਈ ਆ ਮੈਨੂੰ ਲੱਗਦਾ ਪਰਫਾਰਮੈਂਸ ਪੂਰੀ ਤਗੜੀ ਪਰਫਾਰਮੈਂਸ ਹੈ ਯਾਰ। ਬਾਕੀ ਚਲੋ ਜੱਜਸ ਨੇ ਦੇਖਣਾ ਨਾ ਬਈ ਕੀ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਵੀ ਮਿਹਰਬਾਨੀ। ਸੋ ਭਾਈ ਹੁਣ ਜਿਹਨਾਂ ਨੂੰ ਅਸੀਂ ਬੁਲਾਉਣ ਲੱਗੇ ਆ, ਬਹੁਤ ਹੀ ਸਾਡੇ ਸਤਿਕਾਰਯੋਗ ਨੇ ਤੇ ਜਿਹਨਾਂ ਦਾ ਨਾਮ ਹੈ ਜੀ ਪਰਮ ਪੰਡਤ ਜੀ। ਪੰਡਤ ਜੀ ਪਹੁੰਚੋ ਜੀ, ਆਓ ਜੀ ਆਓ। ਕਿਆ ਬਾਤ ਹੈ ਪਰਮ, ਕਿਆ ਬਾਤ ਹੈ। ਵਾਹ, ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਜੀ?
ਠੀਕ ਆ, ਹਾਂਜੀ।
ਪਰਮ ਬਾਈ ਤੁਹਾਡਾ ਨਾਮ ਹੈ ਜੀ।
ਹੈਲੋ।
ਕੀ ਪਰਫਾਰਮੈਂਸ ਕੀ ਕਰੋਗੇ?
ਗਾਉਣ ਦਾ ਗਾਉਣ ਦਾ
ਗਾਉਣ ਦਾ ਸ਼ੌਂਕ ਹੈ, ਠੀਕ। ਸਵੇਰ ਤੋਂ ਲੈ ਕੇ ਸ਼ਾਮ ਤੱਕ ਰੂਟੀਨ ਕਿੱਦਾਂ ਕਿੱਦਾਂ ਦਾ ਬਾਈ?
ਅਹ ਕੁਛ ਨਹੀਂ, ਬਸ ਕੰਮ ਤੇ ਆਈਦਾ, ਪੀਜ਼ਾ ਬਣਾਈਦਾ, ਖਵਾਈਦਾ ਤੇ ਜਾਈਦਾ।
ਆਪ ਕਿਉਂ ਨਹੀਂ ਖਾਂਦਾ ਤੂੰ?
ਅੱਕ ਗਈ, ਅੱਕ ਗਏ।
ਹੈ ਇਹ ਮੈਨੂੰ ਲੱਗਦਾ ਜ਼ਿਆਦਾ ਗਰੀਬੀ ਚੱਲਦੀ ਹੈ।
ਨਹੀਂ ਨਹੀਂ, ਅ- ਅ- ਗਰੀਬੀ ਨਹੀਂ, ਅਮੀਰੀ ਬਹੁਤ ਆ ਸਾਡੇ ਮਾਲਕ ਸਾਡੇ ਨਾਲ।
ਕਿਆ ਅੱਛਾ, ਮਾਲਕ ਸਾਹਿਬ ਨਾਲ ਹੋਏ, ਖੜਾਓ ਬਾਈ ਨੂੰ ਇੱਥੇ ਖੜਾਓ ਬਾਈ, ਆਓ ਤੁਸੀਂ ਵੀ ਨਾਲ ਆਓ ਜੀ।
ਹਾਂਜੀ ਸ- ਸਰ ਆ ਜਾਓ ਜੀ, ਆ
ਉਹ ਤਾੜੀਆਂ ਆਓ ਆਓ ਸਰ, ਨਾਲ ਨਾਲ ਖੜ ਲਓ, ਹੌਸਲਾ ਪੈ ਜਾਂਦਾ ਬੰਦੇ ਨੂੰ ਜੀ।
ਰਾਹੁਲ ਚੋਪੜਾ ਹੀ ਨਾਮ, ਰਾਹੁਲ ਚੋਪੜਾ, ਰਾਹੁਲ ਚੋਪੜਾ।
ਰਾਹੁਲ ਚੋਪੜਾ ਬਾਈ ਜੀ, ਪਹੁੰਚੋ ਜੀ, ਪਹੁੰਚੋ ਪਹੁੰਚੋ। ਬਾਈ ਬੇਨਤੀ ਹੈ ਜੀ, ਦੁਬਾਰੇ ਫੇਰ ਤਾੜੀਆਂ ਮਰਾਈਏ ਜੀ। ਪਤਾ ਕਈ ਵਾਰੀ ਬੰਦਾ ਫੜਾਈ ਦਾ ਭੁੱਖਾ ਹੁੰਦਾ। ਆਓ ਸਰ, ਆਓ ਜੀ, ਆਓ ਜੀ, ਆਓ। ਸੋ ਤਾੜੀਆਂ ਲਾਓ ਵੀ ਸਰ ਲਈ। ਸੋ ਤੁਸੀਂ ਨਾਲ ਖੜਨਾ ਜੀ, ਤੁਸੀਂ ਬਾਈ ਗਾਣਾ ਸੁਣਾਓ ਜੀ।
ਗੈਂਗਸਟਰ ਟੱਚ ਹੈ।
ਗੈਂਗਸਟਰ ਟੱਚ ਹੈ, ਮੇਰਾ ਵੀਰ ਜਮੀ ਨਹੀਂ ਸੂਟ ਕਰਦਾ। ਆਉਣ ਦੇ, ਆਉਣ ਦੇ, ਮਜ਼ਾਕ ਕਰਦਾ, ਉਧਰ ਦੇਖ ਕੇ ਕੈਮਰੇ 'ਚ ਸੁਣਾ ਦੇ।
ਉਹ ਉੱਡਦੀਆਂ ਦੇਖੀਆਂ ਤੇ ਵਸਦੀਆਂ ਦੇਖੀਆਂ, ਜੇਲਾਂ ਵਿੱਚ ਗੈਂਗਾਂ ਵਸਦੀਆਂ ਦੇਖੀਆਂ।
ਕਿਆ ਬਾਤ ਹੈ।
ਉੱਠ ਵਾਂਗੂ ਵੈਰ ਦਸ ਸਾਲ ਬਾਅਦ ਕੱਢੇ ਨੇ, ਮੈਂ ਨਿਊਜ਼ਾਂ ਸਾਡੇ ਕਾਂਡ ਦੱਸਦੀਆਂ ਦੇਖੀਆਂ। ਪਹਿਲਾਂ ਚੜ੍ਹ ਕੇ ਨੇ ਆਏ ਕਈ ਪੱਗ ਸੋਹਣੀਏ, ਬਦਮਾਸ਼ੀ ਦੇ ਉਹਨਾਂ ਤੋਂ ਫੇਰੇ ਨੱਕ ਸੋਹਣੀਏ ਨੀ। ਸਾਡੀ ਚੋਟੀ ਦੇ ਚੋਟੀ ਦੇ ਬਾਜਾਂ ਜੀ ਤਿੱਖੀ ਅੱਖ ਸੋਹਣੀਏ ਨੀ ਸਾਡੀ ਚੋਟੀ ਦੇ। ਉਥੋਂ ਸ਼ੁਰੂ ਜਿੱਥੇ ਗੱਲ ਐਂਡ ਹੋਈ ਸੀ, ਸਾਰੀ ਗੱਲ ਸੈਲਫ ਡਿਪੈਂਡ ਹੋਈ ਸੀ।
ਹੂੰ,
ਜਿੱਥੇ ਮਿਲੇ ਆਏ ਉੱਥੇ ਕੰਡਾ ਕੱਢਣਾ, ਫੋਟੋ ਸਾਡੀ ਬੜਿਆਂ ਨੂੰ ਸੈਂਡ ਹੋਈ ਸੀ।
ਕਿਆ ਬਾਤ ਹੈ।
ਸਾਡੇ ਤੇ ਤੂੰ ਹੌਸਲਾ ਜਿਹਾ ਰੱਖ ਸੋਹਣੀਏ, ਜੇ ਵਾਰ ਪਿੱਛੋਂ ਹੋਇਆ ਗੱਲਾਂ ਨੇ ਉਹ ਵੱਖ ਸੋਹਣੀਏ ਨੀ। ਸਾਡੀ ਚੋਟੀ ਦੇ ਚੋਟੀ ਦੇ ਬਾਜਾਂ ਦੀ ਤਿੱਖੀ ਅੱਖ ਸੋਹਣੀਏ ਨੀ ਸਾਡੀ ਚੋਟੀ ਦੇ।
ਹਾਂ,
ਤੇਰੀ ਜਾਨ ਕੌਣ ਕੱਢੂ ਮੇਰੀ ਜਾਨ ਪੁੱਛਦੀ, ਕਾਹਦਾ ਕਰਦਾ ਏ ਮੇਰੇ ਉੱਤੇ ਮਾਣ ਪੁੱਛਦੀ।
ਨਹੀਂ ਕਰਦਾ ਬਾਈ।
ਵੱਡਾ ਵੇ ਸਿਕੰਦਰ ਤੂੰ ਬਣਿਆ ਫਿਰੇ, ਤੇਰੀ ਬੋਡੀ ਉੱਤੇ ਇੰਨੇ ਕੁ ਨਿਸ਼ਾਨ ਪੁੱਛਦੀ। ਇਹ ਤਾਂ ਆਮ ਗੱਲਾਂ ਦੇਖੇ ਜਿਹੜੇ ਟੱਕ ਸੋਹਣੀਏ, ਅੱਧੇ ਟੈਟੂਆਂ ਦੇ ਨਾਲ ਰੱਖੇ ਟੱਕ ਸੋਹਣੀਏ ਨੀ ਸਾਡੀ ਚੋਟੀ ਦੇ।
ਹੂੰ,
ਚੋਟੀ ਦੇ ਬਾਜਾਂ ਦੀ ਤਿੱਖੀ ਅੱਖ ਸੋਹਣੀਏ ਨੀ ਸਾਡੀ ਚੋਟੀ ਦੇ।
ਕਿਆ ਬਾਤ ਹੈ।
ਤਿੰਨ ਜ਼ੀਰੋ ਸੱਤ ਕੇਸ ਬਾਰਾਂ ਸਿਰ ਤੇ, ਮੰਡਰਾਉਂਦਾ ਫਿਰੇ ਕਾਲ ਦੇਖ ਖਾਰਾਂ ਸਿਰ ਤੇ। ਤੇਰੇ ਜਿਹੇ ਨੇ ਚੰਨ ਕਹਿੰਦੀਆਂ, ਦੇਖ ਬਣਿਆ ਸਟਾਰ ਕੁੜੇ ਯਾਰਾਂ ਸਿਰ ਤੇ।
ਹੂੰ,
ਨਾਲੇ ਇਹਨਾਂ ਦੇ ਹੀ ਬਣਿਆ ਮੈਂ ਲੱਖ ਸੋਹਣੀਏ, ਸੱਚੀ ਯਾਰਾਂ ਬਿਨਾਂ ਜ਼ਿੰਦਗੀ ਜੀ ਕੱਖ ਸੋਹਣੀਏ ਨੀ ਸਾਡੀ ਚੋਟੀ ਦੇ।
ਕਿਆ ਬਾਤ ਹੈ ਜੀ।
ਚੋਟੀ ਦੇ ਬਾਜਾਂ ਦੀ ਤਿੱਖੀ ਅੱਖ ਸੋਹਣੀਏ ਨੀ ਸਾਡੀ ਚੋਟੀ ਦੇ। ਸਾਰੇ ਆਪਣੇ ਨੇ ਬੰਦਾ ਨਾ ਕੋਈ ਗੈਰ ਰੱਖਿਆ, ਜਦੋਂ ਦਾ ਮੋਹਾਲੀ ਸ਼ਹਿਰ ਪੈਰ ਰੱਖਿਆ।
ਹੂੰ, ਕਿਆ ਬਾਤ ਹੈ।
ਮੈਚ ਸਾਡੇ ਮੇਚਦੇ ਆ ਬੰਦਿਆਂ ਨਾ ਪਏ ਰੱਖਿਆ।
ਹੂੰ,
ਐਵੇਂ ਫਿਰਦੇ ਆ ਫੀਲਿੰਗਾਂ ਨੂੰ ਚੱਕ ਸੋਹਣੀਏ, ਬਟ I don't ਸਾਲਿਆਂ ਨੂੰ ਸੋਹਣੀਏ ਨੀ ਸਾਡੀ ਚੋਟੀ ਦੇ।
ਆਏ ਹਾਏ, ਕਿਆ ਬਾਤ ਹੈ, ਕਿਆ
ਚੋਟੀ ਦੇ ਬਾਜਾਂ ਦੀ ਤਿੱਖੀ ਅੱਖ ਸੋਹਣੀਏ ਨੀ ਸਾਡੀ ਚੋਟੀ ਦੇ।
ਚੋਟੀ ਦੇ। ਉਹ ਤਾੜਿਓ ਪਹਿਲਾਂ ਬਾਈ ਗੈਂਗਸਟਰ ਲਈ ਯਾਰ। ਇਹ ਗੱਲ ਦੇਖੀ, ਜਦੋਂ ਗੱਲ ਆਇਆ ਕਰੇ ਕੁੜੀ ਦੀ ਪਤੰਦਰ ਮੇਰੇ ਵੱਲ ਦੇਖਣ ਲੱਗ ਜਾ ਕਰੇ। ਮੈਂ ਹੀ ਦੇਖਿਆ, ਮੈਂ ਵੀ ਕਹਿਣ ਲੱਗੇ ਵੀ ਕੈਮਰਾ ਜਿਹਾ ਬੰਦ ਕਰ ਲਾ, ਬਾਅਦ ਚ ਮੈਨੂੰ ਐ ਦੇਖੂਗਾ ਵੀ ਆ ਇੱਧਰ ਆਉਣਾ। ਚਲੋ ਇਹਦਾ ਹਾਸੇ ਨਾਲ ਸਾਰੇ ਬਹੁਤ ਸੋਹਣੀ ਆਵਾਜ਼ ਆ ਯਾਰ, ਸੀਰੀਅਸਲੀ ਰੂਹ ਖੁਸ਼ ਕਰ। ਸੋ ਤਾੜੀਆਂ ਲਾਓ ਯਾਰ ਮੁੰਡੇ ਲਈ ਇੱਕ ਵਾਰੀ ਯਾਰ। ਕਿਆ ਬਾਤ ਜੱਟਾ। ਹੋਰ ਕੋਈ ਗਾਣਾ ਹੈ?
ਰੋਮਾਂਟਿਕ ਹੈ ਜੀ।
ਰੋਮਾਂਟਿਕ ਹੈ? ਆਉਣ ਦੋ ਮੁੰਡਿਓ, ਆਉਣ ਦੇ, ਆਉਣ ਦੇ, ਫਿਰ ਆਉਣ ਦੇ।
Why do you ignore me? ਕਰ ਗੌਰ ਨੀ ਤੇਰੀ ਤੋਰ ਨੀ, ਪੂਰੀ ਕਾਤਲ ਰਕਨ ਐਟੀਟਿਊਡ ਨੀ।
ਹੂੰ
ਤੇਰਾ ਜਰਨਾ ਏ ਤੈਨੂੰ ਕਰਨਾ ਏ ਅਸੀਂ ਹਾਸਲ ਰਕਾਨੇ। ਫੋਲੋ ਕਰਦਾ ਏ ਬੋਲੀ ਛੱਡ ਹਾਲੀਵੁੱਡ ਨੀ, ਤਾਂ ਹੀ ਤੈਨੂੰ ਆਖਦੇ ਆ ਸਾਰੇ ਨੀ ਸਟੈਲੋ। ਕਰੋ ਰਿਪਲਾਈ ਯਾਰ ਬੋਲਦਾ ਏ ਹੈਲੋ, ਸੋਹਣਿਓ ਜੀ ਸੋਹਣਿਓ ਜੀ ਦਿਲ ਮੇਰਾ ਲੈ ਲੋ। ਯੈਸ ਔਰ ਨੋ ਗੱਲ ਲਾ ਦੋ ਇੱਕ ਪਾਸੇ, ਮੇਰੇ ਜਜ਼ਬਾਤਾਂ ਨਾਲ ਐਵੇਂ ਨਾ ਜੀ ਖੇਲੋ।
ਹੂੰ
ਕਰੋ ਰਿਪਲਾਈ ਯਾਰ ਬੋਲਦਾ ਏ ਹੈਲੋ, ਸੋਹਣਿਓ ਜੀ ਸੋਹਣਿਓ ਜੀ ਦਿਲ ਮੇਰਾ ਲੈ ਲੋ। ਯੈਸ ਔਰ ਨੋ ਗੱਲ ਲਾ ਦੋ ਇੱਕ ਪਾਸੇ, ਮੇਰੇ ਜਜ਼ਬਾਤਾਂ ਨਾਲ ਐਵੇਂ ਨਾ ਜੀ ਖੇਲੋ।
ਕੀ ਹੋ ਗਿਆ?
ਓਕੇ ਹੈ ਜੀ।
ਕਿਆ ਬਾਤ ਹੈ, ਤਾੜੀਆਂ ਲਾਓ ਵੀ ਪਹਿਲਾਂ ਮੁੰਡੇ ਲਈ ਯਾਰ। ਇਹ ਮੈਨੂੰ ਇਹ ਦੱਸੀ ਵੀ ਰੋਮਾਂਟਿਕ ਗਾਣਾ ਵੈਸੇ ਤੇਰੇ ਯਾਦ ਆ ਜਾਂ ਕਿਸੇ ਨੂੰ ਡੈਡੀਕੇਟ ਕੀਤੇ ਸੀ ਜਿਹੜੇ ਖੜੇ ਇੱਥੇ?
ਨਹੀਂ ਨਹੀਂ, ਕਿਸੇ ਦਾ ਕੋਈ ਚੱਕਰ
ਪੱਕੀ ਗੱਲ ਹੈ, ਕੋਈ ਗੱਲਬਾਤ ਹੋਵੇ?
ਨਹੀਂ। ਨਹੀਂ,
ਹੈਂ, ਮੁੰਡਾ ਹੱਸ ਪਿਆ। ਦੱਸ ਦੱਸ,
ਹਾਲੇ ਤੱਕ ਤਾਂ ਸਿੰਗਲ ਹੈ ਜੀ, ਬਾਕੀ ਰੱਬ ਜਾਣਦਾ।
ਹਜੇ ਤੱਕ ਤਾਂ ਸਿੰਗਲ ਹੈ, ਤੇਰਾ ਵੀ ਔਖਾ, ਕੋਈ ਚੱਕਰ ਨਹੀਂ, ਮਿਹਨਤ ਦਾ ਮੁੱਲ ਪੈਂਦਾ ਹੁੰਦਾ, ਟਰਾਈ ਰੱਖ। ਚਲੋ ਕੋਈ ਨੀ, ਸੋ ਤਾੜੀਆਂ ਲਾਓ ਵੀ ਭਰਾ ਲਈ ਯਾਰ। ਬਹੁਤ ਸੋਹਣੀ ਜਿਹੜੀ ਪਰਫਾਰਮੈਂਸ ਆ ਬਾਈ ਨੇ ਵੀ ਕਰੀ ਆ। ਮੈਮ ਨੈਕਸਟ ਪਰਫਾਰਮੈਂਸ ਕਿਹੜੀ ਹੈ ਜੀ? ਜੀ ਨਹੀਂ ਮੇਰਾ ਵੀਰ, ਜ਼ਿੰਦਗੀ ਕੰਮ ਵਾਲੀ ਹੈ, ਉਹਦੇ ਪਿੱਛੇ ਨਹੀਂ ਲੱਗਣਾ ਹੈ, ਤੇਰੇ ਬਿਨਾਂ ਵੀ ਕਿਆ ਜੀਣਾ ਹੈ। ਮੈਮ ਨੈਕਸਟ ਪਰਫਾਰਮੈਂਸ ਕਿਹੜੀ ਹੈ ਜੀ? ਇੱਥੇ ਹੀ ਨੇ ਸਾਰੇ।
पंजाबी इसको दूर रखो यार।
ਇਹਨੂੰ ਨਹੀਂ ਕਹਿੰਦੀ ਇਹ, ਇਹ ਕਿਸੇ ਹੋਰ ਨੂੰ ਕਹਿੰਦੀ ਆ। ਓਏ ਉਹ ਮਜ਼ਾਕ ਕਰਦਾ। ਬੁਲਾਓ ਮੈਮ, ਬੁਲਾਓ ਜੀ, ਬੁਲਾਓ ਬੁਲਾਓ।
पंजाबी फिल्म इंडस्ट्री के बारे में पता है आपको?
ਸਾਰਾ ਕੁਝ ਪਤਾ, ਜਿਵੇਂ ਤੁਸੀਂ ਕਹੋਗੇ ਤੁਹਾਡੀ ਗੱਲ ਤਾਂ ਹਮ ਹੀ ਪਰੇ। ਚਲੋ ਤੁਸੀਂ ਬੋਲੋ ਜੀ, ਮੈਂ ਮਾਈਕ ਪਰੇ ਰੱਖ।
चलो मुझे चार चार पंजाबी तो हो रहा है, इसको ठीक करके दो मुझे।
ਤੁਸੀਂ ਸਿੱਧੀ ਕਹਿ ਦੋ ਵੀ ਵੀਰੇ ਵਗ ਜਾ। ਇਹ ਬਸ ਇਹ ਤਾਂ ਗੱਲ ਹੀ ਚੁੱਪ ਕਰ ਜਾ ਕੇ ਪਤਾ ਨਹੀਂ, ਬਸ ਆ ਕੇ ਬਾਅਦ ਚੋਂ ਕਰਦੇ ਗੱਲਬਾਤ।
जाओ जाओ जाओ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਮੇਰਾ ਵੀਰ ਹੁੰਦੀ ਰਹਿੰਦੀ ਹੈ। ਇਹ ਤਾਂ ਮੁੰਡਿਆਂ ਨੂੰ ਆਦਤ ਪਈ ਹੋਈ ਹੈ ਮਿੱਤਰੋ।
Okay okay. Now I would like to call Shamsher Singh Shera for Shayari. Huge round of applause, please.
ਉਹਦਾ ਨਾਂ ਹੀ ਗਲਤ ਬੋਲਤਾ ਮੈਨੂੰ ਲੱਗ ਵਿਚਾਰੇ ਦਾ।
नहीं नहीं सही।
ਨਾਮ ਸਹੀ ਹੈ, ਮੈਂ ਮਿਮਿਕਰੀ ਕਰਨੀ ਸੀ। Thank you, thank you. Mimicry ਕਰਨੀ ਸੀ ਮੈਂ।
ਮੈਂ ਬੁਲਾਉਣਾ, ਮੈਂ ਬੁਲਾਉਣਾ, ਟੈਨਸ਼ਨ ਨਾ ਲਓ।
ओके।
ਕੋਈ ਗੱਲ ਨਹੀਂ ਜੀ, ਕੋਈ ਨਾਮ ਕੀ ਵੱਡੇ ਬਾਈ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਬਾਈ, ਮਸਤ, ਠੀਕ ਹੈ, ਠੀਕ ਹੈ। ਸੋ ਬਾਈ ਸਾਡੇ ਕੋਲੇ ਬਾਈ ਆਇਆ ਸ਼ਮਸ਼ੇਰ ਸਿੰਘ ਤੇ ਬਾਈ ਕਰਦਾ ਮਿਮਿਕਰੀ, ਠੀਕ ਹੈ। ਉਮੀਦ ਕਰਦੇ ਵੀ ਸਾਰੇ ਹੀ ਖੜੇ ਰਹੋਗੇ, ਠੀਕ ਹੈ। ਤੇ ਆਉਣ ਦੋ ਮੇਰਾ ਵੀਰ, ਇਹਦੀ ਕਰ ਸੈਟਿੰਗ ਮੇਰਾ ਵੀਰ, ਮੈਂ ਵਗ ਜਾਂਦਾ, ਦੂਰ ਜਾਂਦਾ ਮੈਂ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਕੋਈ ਚੱਕਰ ਨਹੀਂ ਆਇਆ ਨਾਲ ਖੜ।
ਆਹ ਤਾਂ ਰਹਿਮਾ ਮੈਨੂੰ ਲੱਗਦਾ ਇਹ ਚੀਕਦਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਸਿੰਘ ਔਰ ਸ਼ੇਰਾ ਅੱਜ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਜੀ ਮਿਮਿਕਰੀ। ਹੈਲੋ ਹੈਲੋ, ਠੀਕ ਹੈ ਜੀ।
ਚਲੋ ਬਾਈ।
ਆਇਓ ਵੀਰ, ਸਾਰਿਆਂ ਨੇ ਸ਼ੋਲੇ ਫਿਲਮ ਦੇਖੀ ਹੋਣੀ ਹੈ। ਜਿਨ੍ਹਾਂ ਨੇ ਵੀ ਦੇਖੀ ਹੈ ਵੀਰ, ਉਹਨਾਂ ਲਈ ਇੱਕ ਸੀਨ ਪੇਸ਼ ਕਰਨ ਜਾ ਰਿਹਾ ਜੋ ਤੁਹਾਨੂੰ ਫਿਲਮ 'ਚ ਕਿਤੇ ਨਹੀਂ ਮਿਲਣਾ। ਇਹ ਇੱਕ ਡਿਲੀਟਡ ਸੀਨ ਹੈ, ਠੀਕ ਹੈ ਵੀਰ, ਸ਼ੋਲੇ ਫਿਲਮ ਦਾ।
ਹੂੰ ਓਕੇ ਬਾਈ, ਓਕੇ ਜੀ।
बहुत याराना लगता है। अरे ओ सांबा, उठा बंदूक और लगा निशाना इस कुत्ते की खोपड़िया पे।
ਕੈਮਰਾਮੈਨ ਆ ਸਾਡਾ ਇਹ।
ਅਰੇ ਨਾ ਨਾਲ ਵਾਲਾ ਯਾਰ ਕਾਹਨੂੰ।
ਅੱਛਾ ਅੱਛਾ, ਹਾਂ ਤੂੰ ਤੂੰ ਕੰਟੀਨਿਊ ਕਰ ਫਿਰ।
अरे ओ अरे ओ शमिया, देख, अगर तू अपने यार की जिंदगी चाहती है तो जरा कुछ नाच गाना करके दिखा दिया हमके भी।
ਹਾਂ
जब जब तक तेरे पैर चलेंगे उसकी सांसें चलेंगी।
ਤੂੰ ਮੈਨੂੰ ਫਿਰ ਮੈਂ ਨੱਚਾਂ ਹੁਣ?
ਨਾਚ ਮੇਰੇ ਵੀਰ। नहीं बसंती नहीं, इन कुत्तों के सामने मत नाचना।
ਨਹੀਂ ਨੱਚਦੀ।
ਆ ਗਈ ਵੀਰ ਠਾਕੁਰ ਸਾਹਿਬ ਦੇ, ਠੀਕ ਹੈ।
ਹਾਂ
बसंती, बसंती तू नाच, क्योंकि तेरा नाच देखने के लिए पूरा का पूरा पंजाब यूनिवर्सिटी आ चुका है।
अरे ओ ठाकुर, तू बसंती का डांस देख के क्या कर लेगा रे?
ਹਾਂ
तू तो हिला भी नहीं सकता एक पत्ता, क्योंकि तेरे तो हाथ ही नहीं है।
ठाकुर, तो क्या हुआ अगर मेरे हाथ नहीं है तो मेरे पास रामलाल है, ये मेरे सारे काम कर देता है।
ਮੇਰਾ ਵੀਰ ਗੈਪ ਬਾਹਲਾ ਦਿੰਦਾ, ਆਉਣ ਦੇ ਆਉਣ ਦੇ।
क्या ये तेरा वो भी काम कर सकता है?
हाँ, ये मेरा वो भी काम कर सकता है।
ਮੇਰਾ
अगर ऐसी बात है तो ये रामलाल हमको दे दे ठाकुर,
मैं दूंगा।
ये रामलाल हमको दे दे ठाकुर।
बाय।
आए मेरे आए मेरे जल्दी कर, अपने बसंती को लेकर निकल जा, वरना यह पूरा का पूरा पंजाब यूनिवर्सिटी तेरे बसंती को नचवा के छोड़ेगा।
ਮੈਂ
Thank you very much.
Thank you, ਨਚਾ ਕੇ ਛੋੜ ਦੇ ਚੱਲ ਜੂ।
डरना तेरे लिए।
Thank you by, thank you. ਸੋ ਤਾੜੀਆਂ ਲਾਓ ਯਾਰ ਭਰਾ ਲਈ ਯਾਰ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸੋ ਭਾਈ ਥੋੜੀ ਜਿਹੀ ਆਵਾਜ਼ ਦੀ ਕਰ ਸਕਦਾ ਮੇਰਾ ਭਰਾ ਕਰਦੇ ਆ, ਮੈਨੂੰ ਜ਼ੋਰ ਜ਼ਿਆਦਾ ਲਾਉਣਾ ਪੈਂਦਾ, ਜੇ ਜ਼ਿਆਦਾ ਜ਼ੋਰ ਲਾ ਕੇ ਕੰਮ ਗਲਤ ਨਾ ਹੋ ਜੇ। ਤੇ ਸੋ ਕਿਆ ਬਾਤ ਮਿੱਤਰੋ, ਬਹੁਤ ਸੋਹਣੀ ਜਿਹੜੀ ਪਰਫਾਰਮੈਂਸ ਆ ਭਾਈ, ਤੁਹਾਨੂੰ ਵੀ ਦਿਖਾ ਰਹੇ ਤੇ ਭਾਈ ਤੁਹਾਨੂੰ ਵੀ ਦਿਖਾ ਰਹੇ। ਸੋ ਬਹੁਤ ਸਮਾਂ ਨਾ ਲਾਉਂਦੇ, ਜਿਹੜੀ ਨੈਕਸਟ ਪਰਫਾਰਮੈਂਸ ਆ ਉਹਨੂੰ ਬੁਲਾਉਣੇ ਆ। ਸੋ ਕਿਆ ਬਾਤ ਆ ਭਾਈ, ਬਿਨਾਂ ਬੁਲਾਏ ਆ ਗਿਆ, ਬੁਲਾਉਂਗਾ, ਕੋਈ ਚੱਕਰ ਨਹੀਂ ਜੱਟਾ। ਜਿਹੜੀ ਨੈਕਸਟ ਪਰਫਾਰਮੈਂਸ ਆ ਮੈਮ ਉਹਨੂੰ ਬੁਲਾਓ ਜੀ, ਸੁਖਦੀਪ। ਸੋ ਕਿਆ ਬਾਤ ਆ ਬਈ, ਆਪਣੇ ਪੰਜਾਬੀ ਭਰਾ ਬਾਰ-ਬਾਰ ਬੜਕਾ ਮਾਰਦੇ ਆ ਰਹੇ, ਸੋ ਜ਼ੋਰਦਾਰ ਤਾੜੀਆਂ ਲਾਓ ਦੇਖੋ ਯਾਰ। ਆਓ ਬਈ ਆਓ, ਕਿਆ ਬਾਤ ਆ, ਬਹੁਤ ਸੋਹਣੀ ਲੁੱਕ ਹੈ ਸਰਦਾਰਾ, ਬਹੁਤ ਸੋਹਣਾ ਲੱਗ ਰਿਹਾ।
ਧੰਨਵਾਦ ਯਾਰ ਬਾਈ। ਇੱਕ ਤਾਂ ਯਾਰ ਬਾਈ ਤੁਹਾਡਾ ਅੱਧਾ ਕੁ ਪ੍ਰੋਗਰਾਮ ਨਾ ਮਾਈਕ ਨੇ ਠੰਡਾ ਕਰਤਾ।
ਓਹੋ ਯਾਰ, ਥੋੜੀ ਜਿਹੀ ਪਤਾ ਨਹੀਂ ਸਾਡੇ ਤੇ ਗਰੀਬੀ ਚੱਲਦੀ ਹੈ, ਪਤਾ ਨਹੀਂ ਉਧਰ।
ਇੱਕ ਨਹੀਂ ਨਹੀਂ ਕੋਈ ਗੱਲ ਨਹੀਂ, ਇੱਕ ਤਾੜੀ ਬਾਈ ਜ਼ੋਰਦਾਰ ਬਾਈ ਲਈ ਮਾਰ ਦਿਓ। ਬਾਈ ਨੇ ਜੋ ਪ੍ਰੋਗਰਾਮ ਸਟਾਰਟ ਕਰੇ ਹਨਾ, ਵਧੀਆ ਪ੍ਰੋਗਰਾਮ ਹੁੰਦੇ ਆ ਬਾਈ ਦੇ, ਤੇ ਆਪਣੇ ਨੌਜਵਾਨ ਭਰਾ ਦਾ ਕਿਸੇ ਦਾ ਪੰਜਾਬ 'ਚ ਹੀ ਕੰਮਕਾਰ ਚੱਲ ਪਏ ਉਹਦੇ ਵਰਗੀ ਗੱਲ ਨਹੀਂ। ਤੇ ਇੱਕ ਤਾੜੀ ਬਾਈ ਬਾਈ ਦੇ ਪ੍ਰੋਗਰਾਮ ਲਈ ਮਾਰੋ ਯਾਰ।
ਹੂੰ Thank you so much by, thank you. ਸੋ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੋਣਾ ਕਈਆਂ ਨੂੰ ਤਾਂ ਤੁਸੀਂ ਮੇਰੀ ਵਧੀਆ ਚੜ੍ਹਾਈ ਕਰਤੀ, ਪਰ ਤੇ ਮੈਨੂੰ ਕੋਈ ਜਾਣਦਾ ਹੀ ਨਹੀਂ, ਪਰ ਮੈਂ ਚਲੋ Thank you by, thank you, thank you.
ਨਹੀਂ ਨਹੀਂ ਜਾਣਦੇ ਬਾਈ, ਤੁਹਾਨੂੰ ਸਾਰੇ ਹੀ ਜਾਣਦੇ ਆ।
So ਮੈਂ ਮਿੱਤਰੋ ਤੁਹਾਨੂੰ ਫੇਰ ਵੀ ਦੱਸਦਾ ਵੀ ਸਾਡਾ student mehkma ਨਾਮ ਤੇ ਚੈਨਲ ਹੈ ਇੰਸਟਾਗ੍ਰਾਮ ਤੇ Snapchat। ਉਹ ਜਦੋਂ ਪ੍ਰਮੋਸ਼ਨ ਦਾ ਟਾਈਮ ਹੁੰਦਾ ਉਦੋਂ ਉਹਦਾ ਉਹ ਹੁਣ ਤਾਂ ਮੇਨ ਗੱਲ ਸੀ। ਤੇ ਆਹ ਸਾਡਾ ਸਾਹਮਣੇ ਵੀ ਇੰਸਟਾਗ੍ਰਾਮ ਤੇ Snapchat ਅੱਜ ਚੰਗਾ ਲੱਗਿਆ ਤਾਂ ਯਾਰ ਫੋਲੋ ਕਰ ਲਿਓ। ਅਸੀਂ ਕੱਲਾ ਸਟੂਡੈਂਟ ਲਾਈਫ ਨੂੰ ਪ੍ਰਮੋਟ ਕਰਦੇ ਹਾਂ। ਸੋ ਬਹੁਤ ਸਮਾਂ ਨਾ ਲਾਉਂਦੇ ਅਸੀਂ ਜ਼ਰੂਰ ਜਿਹੜੀ ਵੀਡੀਓ ਦੀ ਵੀਰ ਦੀ ਪਰਫਾਰਮੈਂਸ ਹੈ ਉਹ ਜ਼ਰੂਰ ਆਉਣ ਦੋ ਬਾਈ,
ਠੀਕ ਚੱਲਦਾ ਬੈਗ, ਆਵਾਜ਼ ਆਈ ਜਾਂਦੀ ਆ ਸਾਰਿਆਂ ਨੂੰ।
ਜਮਾ ਓਕੇ ਹੈ ਜੀ, ਆਉਣ ਦੋ ਬਾਈ, ਸ਼ਹਿਰੀ ਆਉਣ ਦੋ ਜੀ।
ਸ਼ਾਇਰੀ ਸੁਣਾ ਦੇ ਪਹਿਲਾਂ ਹਨਾ ਕਿ ਟੁੱਟੇ ਦਿਲ ਦਾ ਆਸ਼ਿਕ ਨਹੀਂ ਪਰ ਮੈਂ ਕਿਸਮਤ ਦੇ ਮਾਰੇ ਵਹਿਨਾ, ਟੁੱਟੇ ਦਿਲ ਦਾ ਆਸ਼ਿਕ ਨਹੀਂ ਪਰ ਮੈਂ ਕਿਸਮਤ ਦੇ ਮਾਰੇ ਵਹਿਨਾ, ਸਾਰੇ ਦਿਨ ਦੀ ਹਰਕਤ ਪਿੱਛੋਂ ਮੈਂ ਅੰਬਰ ਵਿੱਚ ਤਾਰੇ ਵਹਿਨਾ।
ਹਾਂ ਕੀ ਬਾਤ ਹੈ। ਹੂੰ
ਉਹ ਜ਼ਿਕਰ ਕਰਾਂ ਕਿ ਅੱਧ ਵਿਚਾਲੇ ਛੱਡ ਕੇ ਜਿਹੜੇ ਸਾਥ ਮੇਰਾ, ਨਾਲ ਖੜੇ ਜੋ ਹੁਣ ਤੱਕ ਮੇਰੇ, ਮੈਂ ਉਹ ਸੱਜਣ ਪਿਆਰੇ ਵੇਨਾ, ਮੈਂ ਉਹ ਸੱਜਣ ਪਿਆਰੇ ਵੇਨਾ।
ਹੂੰ ਹੂੰ ਕੀ ਬਾਤ ਹੈ।
ਬਾਈ ਹਾਸਾ ਮਖੌਲ ਜਿਹਾ ਚੱਲੀ ਜਾਂਦਾ ਇੱਥੇ, ਗੁੱਸਾ ਨਾ ਕਰਿਓ, ਮੈਂ ਥੋੜੀ ਜਿਹੀ ਸੈਂਸਿਟਿਵ ਜੀ ਗੱਲ ਕਰੂੰਗਾ।
ਹੂੰ
ਪਹਿਲਾਂ ਵੀ ਕਰਕੇ ਗਏ ਨੇ ਬਾਈ, ਆ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਹੁਣ ਧਰਨੇ ਚੁਕਾਏ ਗਏ ਆ, ਬਹੁਤ ਮਾੜਾ ਕੀਤਾ ਬਾਈ, ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ।
ਹੂੰ
ਕਿਸੇ ਵੀ ਕੰਮ ਨੂੰ ਕਰਨ ਦਾ ਕੋਈ ਨਾ ਕੋਈ ਢੰਗ ਤਰੀਕਾ ਹੁੰਦਾ, ਤੇ ਉਸ ਚੀਜ਼ ਨੂੰ ਲੈ ਕੇ ਚਾਰ ਲਾਈਨਾਂ ਲਿਖੀ ਸੀ, ਉਹ ਸੁਣਾਉਂਗਾ ਬਾਈ।
ਬਿਲਕੁਲ ਬਾਈ, ਬਿਲਕੁਲ। ਹੂੰ ਹੂੰ
ਹੋਏ ਅਸੀਂ ਆਪਣੇ ਬੇਗਾਨੇ ਹੁੰਦੇ ਵੇਖੇ ਹੋਏ ਆ, ਅਸੀਂ ਮੁੱਢ ਤੋਂ ਗੱਦਾਰ ਕੌਮੋਂ ਛੇਕੇ ਹੋਏ ਆ। ਓਏ ਪਾੜਿਆ ਨੀ ਇਹਨਾਂ ਦਾ ਵੇਦਾਵਾ ਗੁਰੂ ਨੇ, ਓਏ ਲੱਗੇ ਦਿੱਲੀ ਦੇ ਦਰਾਂ ਦੇ ਇਹ ਲੇਖੇ ਹੋਏ ਆ। ਹੋ ਕਰ ਜਿੱਤ ਦਾ ਐਲਾਨ ਮੁੜ ਤੁਰੂ ਕਿਰਸਾਨ, ਜਿੱਤ ਦਾ ਐਲਾਨ ਮੁੜ ਤੁਰੂ ਕਿਰਸਾਨ। ਸਰਕਾਰੇ ਤੈਨੂੰ ਤੇਰੀ ਮਨ ਮਾਨੀ ਮਾਰਦੀ, ਜੱਟਾਂ ਦੇ ਪੁੱਤਾਂ ਨੂੰ ਜਵਾਨ ਹੋਇਆਂ ਨੂੰ ਏ ਹਾਕਾਂ ਹੁਸਨ ਤੋਂ ਪਹਿਲਾਂ ਰਾਜਧਾਨੀ ਮਾਰਦੀ। ਜੱਟਾਂ ਦੇ ਪੁੱਤਾਂ ਨੂੰ ਜਵਾਨ ਹੋਇਆਂ ਨੂੰ ਏ ਹਾਕਾਂ ਹੁਸਨ ਤੋਂ ਪਹਿਲਾਂ ਰਾਜਧਾਨੀ ਮਾਰਦੀ।
ਕਿਆ ਬਾਤ ਬਈ, ਬਹੁਤ ਬਹੁਤ ਸੋਹਣੀ ਗੱਲ ਕਹੀ। ਅਸੀਂ ਵੀ ਜ਼ਰੂਰ ਕਹਾਂਗੇ ਵੀ ਸਾਡਾ ਇਕੱਲਾ ਹਾਸਾ ਖੇਡਣ ਨਹੀਂ ਮਿੱਤਰੋ, ਅਸੀਂ ਵੀ ਆਪਾਂ ਵੀ ਆਪਣੇ ਸਾਰੇ ਪੰਜਾਬ ਦੇ ਨਾਲ ਆ ਯਾਰ। ਬਹੁਤ ਸੋਹਣੀ ਗੱਲ ਆ ਯਾਰ, ਬਹੁਤ ਸੋਹਣੀ ਗੱਲ ਆ ਬਾਈ।
ਧੰਨਵਾਦ ਬਾਈ।
Thank you by, thank you, ਮਿਹਰਬਾਨੀ। ਸੋ ਯਾਰ ਤਾੜੀਆਂ ਲਾਇਆ ਕਰੋ ਯਾਰ, ਆਹ ਤਾਂ ਗੱਲਾਂ ਜ਼ਰੂਰੀ ਨੇ ਯਾਰ, ਲਾਓ ਇੱਥੇ ਤਾੜੀ ਤਾਂ ਬਣਦੀ ਹੈ। ਮੈਮ ਤੁਸੀਂ ਵੀ ਆਓ ਮਾੜਾ ਜਿਹਾ ਨਾਲ ਜੀ, ਅਸਲ ਤੁਹਾਡੇ ਬਿਨਾਂ ਮੇਲਾ ਬੰਨਿਆ ਨਹੀਂ ਜਾਂਦਾ ਜੀ। ਇਹ ਮੇਰੀਆਂ ਗੱਲਾਂ ਸੁਣਨਾ ਨਹੀਂ ਚਾਹੁੰਦੇ ਅਸਲ।
आप मेरी बेइज्जती कर देते हो।
ਮੈਂ ਕਿਹਾ ਜਮੀ ਨਹੀਂ ਜੀ, ਤਾਂ ਪਿਆਰ ਹੈ ਜੀ ਸੰਗਤਾਂ ਦਾ ਜੀ।
ये चल रहा है, नहीं चल रहा है, क्या है इसका?
ਹੈਲੋ, ਇਹ ਚ ਬੋਲੋ ਜੀ, ਆਹ ਚੱਲਦਾ ਜੀ।
तो ये
ਹੈਲੋ, ਇਹ ਨਹੀਂ ਚੱਲਦਾ ਜੀ।
तो आप कैसे बोलोगे?
ਉਹ ਕੋਈ ਚੱਕਰ ਨਹੀਂ, ਮੈਂ ਤਾਂ ਹੀ ਬੋਲ ਪਊ, ਤੁਸੀਂ ਬੋਲੋ ਜੀ ਪਹਿਲਾਂ ਬਸ।
ऑडियंस पता नहीं कहाँ चली गई है और क्यों चली गई है। इतनी अच्छी अच्छी परफॉर्मेंसेज आ रही हैं, फिर भी आप लोग जा रहे हो।
ਉਹ ਤੁਸੀਂ ਪਰਾਂ ਬਾਗੀ ਸੀ ਜੀ ਪਹਿਲਾਂ, ਤਾਂ ਬਾਗੀ ਜੀ, ਇੱਧਰ ਦੇਖ ਕੇ ਆਉਣ ਦੋ ਜੀ।
हाँ, ओके, पहले तो मैं नेक्स्ट परफॉर्मर को बुला लेती हूँ यहाँ पे। नेक्स्ट परफॉर्मर, नेक्स्ट परफॉर्मर यहाँ पे आ जाओ प्लीज। हाँ,
ਕੀ ਹਾਲ ਹੈ ਬਈ, ਠੀਕ ਠਾਕ ਹੋ ਜੀ? ਬਹੁਤ ਵਧੀਆ, ਕਿਰਪਾ ਜੀ ਕਿਰਪਾ।
आपका नाम क्या है?
ਮੇਰਾ ਮੋਹਿਤ ਹੈ ਜੀ। ਇਹ ਚੱਲਦਾ ਮੈਂ?
हाँ, चल रहा है।
ਅੱਛਾ ਅੱਛਾ, ਠੀਕ ਹੈ ਠੀਕ ਹੈ। ਅਹ ਕੋਈ ਹਾਂਜੀ ਹਾਂਜੀ ਮੈਂ ਨਹੀਂ ਜ਼ਿਆਦਾ ਟਾਈਮ ਤੇ ਲਊਂਗਾ, ਤਹਿਜ਼ੀਬ ਹਾਫੀ ਦੀ ਕੁਛ ਲਾਈਨਾਂ ਸੁਣਾ ਦੂੰਗਾ, ਚੰਗੀਆਂ ਲੱਗੀਆਂ ਤਾਂ ਠੀਕ ਹੈ।
मोहित नाम है। क्या करने वाले बताओ सबको। तहजीब हाफी, तहजीब हाफी उनका नाम।
घर में भी दिल नहीं लग रहा और काम पर भी नहीं जा रहा, घर में भी दिल नहीं लग रहा और काम पर भी नहीं जा रहा, जाने ये कैसा खौफ है जो तुझे चूम कर भी नहीं जा रहा।
ਹੂੰ, ਕੀ ਬਾਤ।
कि रात के तीन बजने को है यार ये कैसा महबूब है, जो गले भी नहीं लग रहा और घर भी नहीं जा
ਹੂੰ
घर भी नहीं जा रहा, वाह।
रहा।
ਹੂੰ
ਸੁਣਾ ਦਈਏ ਕੁਛ? ਸਾਰੇ ਭਜਾ ਤੇ ਤੁਸੀਂ ਤਾਂ, ਸਾਰੇ ਤਾਂ ਭੱਜ ਗਏ।
ਆਉਣ ਦੋ ਬਈ, ਆਉਣ ਦੋ, ਆਉਣ ਦੋ, ਆਉਣ ਦੋ, ਕੋਈ ਚੱਕਰ ਨਹੀਂ, ਆਪਾਂ ਵਿਹਲੇ ਐ ਇਸੇ ਕੰਮ ਦੀ, ਅੱਜ ਟੈਨਸ਼ਨ ਨਾ ਲੈ ਮੇਰਾ ਵੀਰ।
ਜੇ ਪਰਫਾਰਮਰ ਪਰਫਾਰਮ ਕਰਦਾ ਪਿਆ ਹੈ, ਤੁਹਾਡੀ ਜ਼ਿੰਮੇਵਾਰੀ ਐਜ਼ ਆਡੀਅੰਸ ਆਹੀ ਹੈ ਕਿ ਉਹਨੂੰ ਤੁਸੀਂ ਮੋਟੀਵੇਟ ਕਰੋ, ਅਪਰੀਸ਼ੀਏਟ ਕਰੋ।
ਮਾਈਕ ਬਦਲੋ ਤੁਸੀਂ ਨਾ, ਮਾਈਕ ਦਾ ਥੋੜਾ ਚੱਕਰ।
ਥੋੜੀ ਜਿਹੀ ਤਾਲੀਆਂ ਤੁਸੀਂ ਵਜਾ ਦੋਗੇ, ਕੁਛ ਨਹੀਂ ਜਾਂਦਾ, ਨਹੀਂ ਜਾਂਦਾ, ਰਾਈਟ?
ਅਸੀਂ ਤਾਂ ਮੈਕ ਲੈ ਕੇ ਨਹੀਂ, ਮੈਕ ਇਹਨਾਂ ਦਾ ਸਾਨੂੰ ਪਤਾ ਸੀ ਅੱਧੇ ਲੈ ਕੇ ਆਓ।
ਹਾਂ, ਐਵੇਂ ਪਰਫਾਰਮਰ ਕਿਤਨੀ ਸਾਰੀ ਆ ਜਾਓ, ਕੁਛ ਨਹੀਂ ਹੈ।
ਵੱਡੇ ਵੀਰੇ ਆ ਜਾਓ, ਆ ਜਾਓ, ਆ ਜਾਓ। ਓਏ ਹੁਣ ਤਾਂ ਉਹ ਵੀ ਭੱਜਣ ਲੱਗ ਗਏ, ਹੁਣ ਤਾਂ ਖੜ ਜਾਓ।
गले तो लगना है उससे कहो अभी लग जाए, गले तो लगना है उससे कहो अभी लग जाए, यही ना हो कि मेरा उसके बगैर जी लग जाए। कि मैं आ रहा हूं तेरे पास ये ना हो कि कहीं, मैं आ रहा हूं तेरे पास ये ना हो कि कहीं तेरा मजाक हो और मेरी जिंदगी लग जाए।
ਹੂੰ
कि
क्या बात है,
क्या बात है, क्या बात है।
हमारे हाथ ही जलते रहेंगे बस सिगरेट से, हमारे हाथ ही जलते रहेंगे बस सिगरेट से, कभी तुम्हारे भी कपड़ों पे इस्त्री लग जाए। हर एक बात का मतलब निकालने वालों, हर एक बात का मतलब निकालने वालों, तुम्हारे नाम के आगे ना मतलब ही लग जाए। कि क्लासरूम हो या हश्र ये कैसे मुमकिन है, क्लासरूम हो या हश्र ये कैसे मुमकिन है कि हमारे होती तेरी हमारे होते तेरी गैर हाजिरी लग जाए। मैं पिछले बीस बरस से तेरी गिरफ्त में हूं, शेर सुनना, मैं पिछले बीस बरस से तेरी गिरफ्त में हूं, कितनी देर में तो कोई आईजी लग जाए। Thank you.
Thank you by, thank you, thank you. ਉਹ ਮਿੱਤਰੋ, ਜਿਹੜੇ ਜਿਹੜੇ ਆਪਣੇ ਪੰਜਾਬੀ ਭਰਾ ਖੜੇ, ਇੱਕ ਵਾਰੀ ਮੈਂ ਵੀ ਇੱਕ ਬੋਲੀ ਸੁਣਾ ਦਾਂ ਫਿਰ। ਹਾਂ ਹਾਂ। ਉਹ ਭਾਬੀ ਆਖਦੀ ਦਿਓਰ ਦੇ ਸਾਈਂ, ਚੜ ਚੜ ਕੇ ਸੀ ਸਪੈਲਿੰਗ।
Very nice, very nice. लेकिन किसी ने
ਬਈ ਭਾਬੀ ਆਖਦੀ ਦਿਓਰ ਦੇ ਸਾਈਂ, ਕੀ ਸੱਪ ਲੜ ਗਿਆ ਤੇਰੇ, ਬਈ ਭੈਣ ਮੇਰੀ ਦਾ ਰਿਸ਼ਤਾ ਲੈ ਲੈ, ਉਹ ਭੈਣ ਮੇਰੀ ਦਾ ਰਿਸ਼ਤਾ ਲੈ ਲੈ, ਬੰਨ ਕੇ ਟੁੱਕ ਜੀ ਸੇਰੇ, ਜੇ ਉਹ ਮਰ ਗਈ ਵੇ ਵਿੱਚ ਬੋਲੂਗੀ ਤੇਰੇ, ਜੇ ਉਹ ਮਰ ਗਈ ਵੇ ਵਿੱਚ ਬੋਲੂਗੀ ਤੇਰੇ, ਜੇ ਉਹ ਮਰ ਗਈ ਵੇ। ਇੱਧਰ ਤਾਂ ਥੂ ਹੋ ਗਿਆ ਸੀ। ਸੋ ਨੈਕਸਟ ਪਰਫਾਰਮੈਂਸ ਖੜਿਆਂ ਨੂੰ ਬੁਲਾਓ ਦੀ।
ਬਸ ਆ ਜਾ, ਸਾਲਾ ਵਾਂਗੂ। ਓਏ ਉਹ ਮਾਈਕ ਤੇ ਦੇ ਆ ਉਹਨੂੰ।
हमारी जो नेक्स्ट परफॉर्मेंस है वो गैरी मल्होत्रा की है, which is last performance of the day. इसके बाद की जितनी भी परफॉर्मेंसेस होंगी वो कल होंगी। I request you all कि आप सब कल भी आ जाएं। और इससे पहले, उनकी परफॉर्मेंस से पहले एक छोटा सा प्रमोशन अनाउंसमेंट जो
ਵੈਸੇ ਇਹ ਪ੍ਰਮੋਸ਼ਨ ਨਹੀਂ, ਅਹ, ਮੇਰੀ ਸ਼ਾਇਰੀ ਹੈ ਤੇ ਮੇਰੀ ਨਹੀਂ ਸ਼ਾਇਰੀ, ਸਾਬਰ ਅਲੀ ਸਾਬਰ ਸਾਹਿਬ ਦੀ ਸ਼ਾਇਰੀ ਹੈ।
इनके बाद आप तुरंत जाके माइक
ਵੈਸੇ ਸਟਾਲ ਲਾਈ, ਉਹਦੇ ਨਾਲ ਕਨੈਕਟ ਕਰੂੰਗਾ ਲਾਸਟ ਤੇ ਜਾ ਕੇ। ਮੈਂ ਕਿਹਾ ਸੱਜਣਾ ਇਹ ਕੋਈ ਗੱਲ ਤੇ ਨਹੀਂ ਨਾ, ਚੁੱਪ ਮਸਲੇ ਦਾ ਹੱਲ ਤੇ ਨਹੀਂ ਨਾ, ਮੇਰੇ ਦਿਲ ਚੋਂ ਨਿਕਲ ਵੀ ਸਕਦਾ ਹੈ, ਦਿਲ ਹੀ ਹੈ ਦਲ ਦਲ ਤੇ ਨਹੀਂ ਨਾ।
ਹਾਂ ਕੱਲ
ਇਸ਼ਕ ਤੋਂ ਮੈਂ ਅਣਜਾਣ ਹੀ ਨਹੀਂ, ਇਸ਼ਕ ਤੋਂ ਮੈਂ ਅਣਜਾਣ ਹੀ ਸਹੀ, ਤੈਨੂੰ ਵੀ ਕੋਈ ਬਹੁਤਾ ਵੱਲ ਤੇ ਨਹੀਂ ਨਾ।
ਹਾਂ ਹਾਂ, ਕੋਈ ਚੱਕਰ ਨਹੀਂ, ਬੋਲਾਂਗੇ ਜੀ। ਉਹ ਬਾਈ ਕਹਿੰਦਾ ਮੇਰਾ ਮੈਕ ਲੈ ਏਰਾ ਏਰਾ।
ਮੰਨਿਆ ਬੰਦੇ ਇੱਕੋ ਜਿਹੇ ਨਹੀਂ, ਮੰਨਿਆ ਬੰਦੇ ਇੱਕੋ ਜਿਹੇ ਨਹੀਂ, ਪਰ ਤੇਰੇ ਗੱਲ ਪਰ ਚੰਮਦੇ ਨਹੀਂ ਨਾ। ਮੈਂ ਕਹਿਣਾ ਲਹੂ ਇੱਕੋ ਜਿਹੇ ਨੇ, ਮੈਂ ਕਹਿਣਾ ਲਹੂ ਇੱਕੋ ਜਿਹੇ ਨੇ, ਪਰ ਚੰਮਦੇ ਨਹੀਂ ਨਾ।
ਹੂੰ,
ਤੇ ਦੁਨੀਆ ਮੈਥੋਂ ਬਾਕੀ ਸਾਬਰ, ਦੁਨੀਆ ਮੈਥੋਂ ਬਾਕੀ ਸਾਬਰ, ਤੂੰ ਦੁਨੀਆ ਦੇ ਵੱਲ ਤੇ ਨਹੀਂ ਨਾ, ਤੂੰ ਦੁਨੀਆ ਦੇ ਵੱਲ ਤੇ ਨਹੀਂ ਨਾ। ਸੱਜਣਾ ਅਸੀਂ ਸਟਾਲ ਲਾਈ ਲੱਸੀ ਦੀ, ਤੂੰ ਸਟਾਲ ਤੇ ਨਾ ਆਵੇਂ, ਇਹ ਕੋਈ ਗੱਲ ਤੇ ਨਹੀਂ ਨਾ।
ਕੀ ਬਾਤ ਹੈ, ਬਹੁਤ ਸੋਹਣੀ।
ਤੇ ਇੱਕ ਹੋਰ कहते वो जो बैठे हैं, बैठे नहीं नहीं है कहते कोई, तो मैं कहना वो जो खड़े हैं, वो जो लस्सी वाली स्टॉल के पास खड़े हैं, वो नहीं तो उनसे भी परे खड़े हैं।
ਇੱਥੇ ਕਰ ਦੋ।
कोई कह तो उन्हें जाते हम उन पर मरे
ਹੁਣ ਐਂਡਿੰਗ ਕਰਨੀ ਹੈ, ਨਾਲ ਹੀ ਆ ਜਾਓ।
एक गैरी मल्होत्रा की एक परफॉर्मेंस है अभी।
बैठे हैं। यूं ना करना गुमान सजना, यूं ना करना गुमान सजना, लोग तुमसे भी परे बैठे हैं।
ਅਜੇ ਪਈ ਹੈ ਜੀ?
बरसों से उनके आने की हम आस लगाकर बैठे हैं। वो कहते हम तो चले जाएं, हम तो आपके बिठाए बैठे हैं।
क्या हुआ जनाब, आप क्यों मुंह लटकाए बैठे हैं? लस्सी पीजिए।
ਇਹ ਗੱਲਾਂ ਦੀ ਗੱਲਾਂ ਨਾਲੇ ਪ੍ਰਮੋਸ਼ਨ ਕਰੀ, ਨਾਲੇ ਮੇਰੀ ਲਾਹ ਕਰੀ ਜਾਂਦਾ। ਚਲੋ ਕੋਈ ਨਹੀਂ, ਬਹੁਤ ਵਧੀਆ ਲੱਗਿਆ ਜੱਟਾ, ਮਿਹਰਬਾਨੀ ਜੀ, ਮਿਹਰਬਾਨੀ। ਸੋ ਮੈਂ ਭਾਈ ਜਿਹੜੀ ਨੈਕਸਟ ਪਰਫਾਰਮੈਂਸ ਆ, ਚਾਹੇ ਲਾਸਟ ਪਰਫਾਰਮੈਂਸ ਕਹਿ ਲਓ, ਗੈਬੀ ਮਲਹੋਤਰਾ ਬਾਈ ਜੀ ਨੂੰ ਭੇਜੋ ਜੀ। ਦੇਖ ਕੇ ਆਈ ਮੇਰਾ ਵੀਰ, ਦੇਖ ਕੇ ਦੇਖ ਕੇ ਆਰਾਮ ਨਾਲ ਆਉਣਾ, ਬਹੁਤ ਸਮਾਂ ਪਿਆ।
ਹੈਲੋ, ਕੀ ਹਾਲ ਆ ਬਾਈ ਸਾਰਿਆਂ ਦਾ?
ਹਾਲ ਚਾਲ ਪੁੱਛਿਆ ਤੁਹਾਡਾ?
ਵਧੀਆ ਬਾਈ। ਮੇਰਾ ਥੋੜਾ ਟਾਈਮ ਪਹਿਲਾਂ ਬ੍ਰੇਕਅਪ ਜਿਹਾ ਹੋਇਆ ਸੀਗਾ ਤੇ ਤਾਂ ਲਿਖੀ ਸੀ ਮੈਂ ਸ਼ਾਇਰੀ। ਜੇ ਵਧੀਆ ਲੱਗੀ ਦੱਸ ਦਿਓ ਇੱਕ ਵਾਰ ਸਾਰੇ ਜਣੇ ਹੈ। ਜੇ ਚੱਲ ਮੰਨਿਆ ਜ਼ਿੰਦਗੀ ਚੋਂ ਤੂੰ ਕੱਢ ਦੇਂਗੀ, ਚੱਲ ਮੰਨਿਆ ਜ਼ਿੰਦਗੀ ਚੋਂ ਤੂੰ ਕੱਢ ਦੇਂਗੀ, ਪਰ ਉਹ ਚੰਦਰੇ ਦਿਲ ਦਾ ਹਾਲ ਵੀ ਦੱਸ।
ਹੂੰ
ਚੱਲ ਕੱਟ ਲੇਂਗੀ ਦਿਨ ਸਾਰਾ ਤੂੰ ਬਿਜ਼ੀ ਰਹਿ ਕੇ, ਪਰ ਉਹ ਕਾਲੀਆਂ ਰਾਤਾਂ ਨੂੰ ਆਉਂਦਾ ਮੇਰਾ ਖਿਆਲ ਵੀ ਦੱਸ।
ਹੂੰ
ਉਹ ਮਾੜੀ ਘੜੀ ਵਿੱਚ ਚੜਿਆ ਤੇਰੇ ਝੂਠੇ ਪਿਆਰ ਦਾ ਖੁਮਾਰ ਵੀ ਦੱਸ। ਚੱਲ ਜਿਹੜਾ ਉੱਪਰੋਂ ਉੱਪਰੋਂ ਸੱਚਾ ਸੀ ਪਰ ਅੰਦਰੋਂ ਝੂਠਾ ਪਿਆਰ ਵੀ ਦੱਸ।
ਕੀ ਬਾਤ ਹੈ।
ਇੱਕ ਬਾਈ ਆਪਣਾ ਹੁਣ ਮੈਂ ਅਰਜੀ ਲਾਈ ਹੋਈ ਹੈ ਕਿਸੇ ਨੂੰ ਤੇ ਮਤਲਬ ਉਡੀਕ ਹੈ ਉਹਨਾਂ ਦੀ ਹਾਂ ਦੀ, ਤੇ ਉਹਤੇ ਲਿਖੀ ਸੀ ਇੱਕ ਸ਼ਾਇਰੀ, ਦੱਸਿਓ ਫਿਰ ਕਹੇ ਜੀ ਹੈ।
ਐਪਲੀਕੇਸ਼ਨ ਲਿਖਦਾ ਹੈ ਪ੍ਰਿੰਸੀਪਲ ਵਾਂਗੂ। ਆਉਣ ਦੇ ਜੱਟਾ, ਆਉਣ ਦੇ, ਆਉਣ ਦੇ।
ਤੂੰ ਕਰੇ ਮੁਹੱਬਤ ਮੈਨੂੰ ਸੋਹਣੀਏ, ਪਰ ਮੂੰਹੋਂ ਬੋਲ ਤਾਂ ਸਹੀ।
ਹਾਂ,
ਸਾਡੇ ਦਿਲ 'ਚ ਪਿਆਰ ਬਸ ਤੇਰੇ ਲਈ, ਤੂੰ ਦਿਲ ਖੋਲ ਤਾਂ ਸਹੀ। ਕੀ ਇਹ ਦਿਲ ਤੇਰੇ ਤੇ ਡੁੱਲਿਆ ਫਿਰਦਾ, ਕੀ ਇਹ ਦਿਲ ਤੇਰੇ ਤੇ ਡੁੱਲਿਆ ਫਿਰਦਾ, ਤੂੰ ਵੀ ਡੋਲ ਤਾਂ ਸਹੀ। ਬਸ ਤੇਰੀ ਹਾਂ ਦੀ ਉਡੀਕ ਹੈ ਸੱਜਣਾ, ਤੂੰ ਹਾਂ ਬੋਲ ਤਾਂ ਸਹੀ। Thank you by.
Thank you by, thank you. ਇੱਕ ਗੱਲ ਮੈਂ ਜ਼ਰੂਰ ਦੱਸ ਵੀ, ਦੇਖ ਬ੍ਰੇਕਅਪ ਤੇਰਾ ਹੋ ਗਿਆ, ਕੀ ਲੱਗਦਾ ਗਲਤੀ ਕਿਹਦੀ ਸੀ?
ਹਾਂਜੀ ਬਾਈ।
ਸੱਚੀ ਦੱਸੀ, ਦੇਖ ਦਿਲੋਂ ਸਾਰੇ ਮੁੰਡੇ ਕੁੜੀਆਂ ਖੜੇ ਆ, ਆਪਾਂ ਕਿਸੇ ਦੀ ਪੱਖ ਨਹੀਂ ਪੂਰਨਾ ਵੀ ਯਾਰ ਮੁੰਡੇ ਆ ਜਾਂ ਕੁੜੀ ਆ, ਠੀਕ ਹੈ? ਗਲਤੀ ਕਿਹਦੀ ਸੀ ਉਹ ਦੱਸ ਦੇ।
ਬਾਈ ਨੌਵੀਂ ਕਲਾਸ ਤੋਂ ਚੱਲ ਰਿਹਾ ਸੀ ਮੇਰਾ ਰਿਲੇਸ਼ਨ, ਠੀਕ ਹੈ। ਹੁਣ ਮੈਂ ਬਾਰ੍ਹਵੀਂ 'ਚ ਹੈ, ਬੋਰਡ ਚੱਲ ਰਹੇ ਆ ਮੇਰੇ, ਬਾਰ੍ਹਵੀਂ 'ਚ ਹੈ, ਬੋਰਡ ਚੱਲ ਰਹੇ ਆ ਮੇਰੇ। ਤੇ
ਤੂੰ ਬਾਰ੍ਹਵੀਂ ਚ ਹੈ? ਸਹੀ ਹੈ, ਸਹੀ ਹੈ, ਸਹੀ। ਅੱਛਾ, ਨੌਵੀਂ ਤੈਨੂੰ ਪਿਆਰ ਹੋ ਗਿਆ ਸੀ, ਬਾਰ੍ਹਵੀਂ ਜਾ ਕੇ
ਹਾਂ ਬਾਈ, ਨੌਵੀਂ 'ਚ ਮੈਨੂੰ ਨਹੀਂ ਹੋਇਆ ਤਾਂ ਕੁੜੀ ਦਾ ਪ੍ਰਪੋਜ਼ ਆਇਆ ਤਾ ਸਾਹਮਣੇ ਹੋ
ਛੱਡ ਕੇ ਕੌਣ ਗਿਆ ਫਿਰ ਹੁਣ ਇੱਕ ਦੂਜੇ ਚੋਂ?
ਤੇ ਵਧੀਆ ਚੱਲ ਰਿਹਾ ਤਾਂ ਉਸ ਤੋਂ ਬਾਅਦ ਬਸ ਕੁੜੀ ਨੇ ਵਿੱਚੋਂ ਥੋੜੀ ਜਿਹੀ ਉਹਦਾ ਮਾਈਂਡ ਡਿਸਟਰੈਕਟ ਹੋ ਗਿਆ,
ਉਹ ਮਾਈਂਡ ਸਟੇਟ ਨਹੀਂ, ਉਹਦਾ ਮਾਈਂਡ ਤੀਜੇ ਤੇ ਹੋ ਗਿਆ ਓਏ। ਆਉਣ ਦੇ, ਆਉਣ ਦੇ।
ਜੋ ਵੀ ਹੈ। ਫਿਰ ਬਾਈ ਇਹੋ ਜਿਹੀ ਗੱਲ ਨਹੀਂ, ਬ੍ਰੇਕਅਪ ਤੋਂ ਬਾਅਦ ਵੀ ਕੁੜੀ ਤਿੰਨ ਮਹੀਨੇ ਪਿੱਛੇ ਲਾ ਕੇ ਰੱਖੀ ਮੈਂ ਪੈਚਅਪ ਵਾਸਤੇ। ਉਹ ਕਹਿੰਦੀ ਸੀ ਪੈਚਅਪ ਕਰਨਾ ਮੈਂ,
ਅੱਛਾ, ਮਤਲਬ ਛੱਡੀ ਤਾਂ ਹੈ,
ਛੱਡੀ ਆਉਨੇ ਐ, ਬਾਅਦ ਚ ਫੇਰ ਆਈ ਵਾਪਸ ਉਹ।
ਹੁਣ ਤੇਰੇ ਨਾਲ ਹੈਗੀ ਐ।
ਬਾਈ ਹੁਣ ਤਾਂ ਦੋ ਜਣੀਆਂ ਮੇਰੇ ਨਾਲ।
ਪਿਆਰ ਕਿੰਨੇ ਵਾਰੀ ਹੋ ਸਕਦਾ ਸੱਚਾ? ਸੱਚੀ ਦੱਸੀ ਗੱਲ ਇਹ ਵੀ।
ਬਾਈ ਸੱਚਾ ਤਾਂ ਇੱਕ ਵਾਰੀ ਹੋਗਾ, ਬਾਕੀ ਤਾਂ ਮਤਲਬ ਟਾਈਮ ਪਾਸ ਹੀ ਹੈ ਲਾ ਲਓ।
ਹੁਣ ਤੇਰਾ ਪਹਿਲਾ ਸੱਚਾ ਜਾਂ ਤੇਰਾ ਦੂਜਾ ਸੱਚਾ ਹੈ?
ਪਹਿਲਾਂ ਤਾਂ ਗਿਆ, ਹੁਣ ਦੂਜਾ ਹੀ ਲਾਵਾਂਗੇ ਸੱਚੇ ਨੂੰ।
ਤਾੜੀਆਂ ਲਾਓ ਯਾਰ ਭਰਾ ਲਈ ਯਾਰ। Thank you, ਇੱਥੇ ਹੀ ਪਿਆਰ ਪੂਰ ਕਰਦੇ ਰਿਹਾ ਕਰੋ, ਆਹੀ ਸਮਾਂ।
ਧੰਨਵਾਦ ਬਾਈ।
Thank you, thank you, ਮਿਹਰਬਾਨੀ।
ਕੋਈ।
ਸੋ ਭਾਈ ਮਿੱਤਰੋ, ਇਹਦੀ ਜਿਹੜੀ ਪਰਫਾਰਮੈਂਸ ਦੀ ਗੱਲ ਬਾਤ, ਜਿਹੜੇ ਤਿੰਨ ਪੋਜੀਸ਼ਨਾਂ ਨਿਕਲਣੀਆਂ ਨੇ ਉਹ ਨਿਕਲਣੀਆਂ ਕੱਲ ਨੂੰ। ਸੋ ਭਾਈ ਸ਼ੋਅ ਨਾਲ ਬਣੇ ਰਹੋ, ਬਹੁਤ ਬਹੁਤ ਸ਼ੁਕਰੀਆ, thank you so much. ਜੇ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ।